ਸ੍ਰੀ ਹੇਮਕੁੰਟ ਸਾਹਿਬ ਦਾ ਇਤਿਹਾਸ ਕੀ ਹੈ? ਅੱਜ ਅਸੀਂ ਜਾਣਾਂਗੇ ਕਿ ਸੱਚੀ ਗੁਰੂ ਮਹਾਰਾਜ ਜੀ ਨੇ ਹੇਮਕੁੰਟ ਦੇ ਅਸਥਾਨ ਤੇ ਦੇਵੀ ਦੀ ਤਪੱਸਿਆ ਕੀਤੀ ਸੀ। ਹੇਮਕੁੰਟ ਅਸਥਾਨ ਕਦੋਂ ਤੇ ਕਿਵੇਂ ਲੱਭਿਆ ਤੇ ਇਹਨੂੰ ਲੱਭਣ ਵਾਲੀਆਂ ਜਿਹੜੀਆਂ ਸ਼ਖਸੀਅਤਾਂ ਸੀ ਉਹ ਕਿਹੜੀਆਂ ਸਨ? ਇੱਕ ਅਜਿਹੇ ਸ਼ਖਸ ਜਿਨ੍ਹਾਂ ਨੇ ਰੁੱਖ ਦੇ ਤਣੇ ਦੇ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਦੇ ਇੱਕੀ ਸਾਲ ਬਤੀਤ ਕੀਤੇ ਸਿਰਫ ਮਹਾਰਾਜ ਦੀ ਸੇਵਾ ਕਰਨ ਵਿੱਚ। ਇਹ ਸਥਾਨ ਇੰਨਾ ਪਵਿੱਤਰ ਕਿਉਂ ਹੈ ਤੇ ਮਹਾਰਾਜ ਜੀ ਨੇ ਇੱਥੇ ਹੀ ਤਪੱਸਿਆ ਕਿਉਂ ਕੀਤੀ?
ਖੁਸ਼ੀਆਂ ਦਾ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨਾਂ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਲਗੀਧਰ ਪਿਤਾ ਜੀ ਇੱਕ ਅਨੋਖੇ ਇਕਲੌਤੇ ਗੁਰੂ ਹੋਏ ਨੇ ਧਰਤੀ ਦੇ ਉੱਤੇ, ਜਿਨ੍ਹਾਂ ਨੇ ਆਪਣੇ ਪੁਰਾਣੇ ਅਵਤਾਰਾਂ ਦਾ ਵੀ ਵਰਣਨ ਕੀਤਾ ਹੈ ਆਪਦੇ ਗ੍ਰੰਥਾਂ ਦੇ ਵਿੱਚ, ਆਪਣੇ ਸਿੰਘਾਂ ਨੂੰ ਉਹਨਾਂ ਬਾਰੇ ਦੱਸਿਆ ਹੈ। ਜਿਵੇਂ ਮਹਾਰਾਜ ਜੀ ਦਾ ਸਰਬਲੋਹ ਅਵਤਾਰ, ਲੋਕਪਾਲ ਅਵਤਾਰ, ਇੱਦਾਂ ਦੇ ਕਈ ਅਵਤਾਰ ਮਹਾਰਾਜ ਜੀ ਨੇ ਦੱਸੇ ਨੇ। ਜਿੱਦਾਂ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਬਚਿੱਤਰ ਨਾਟਕ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਫਰਮਾਇਆ ਹੈ, ਅਬ ਮੈਂ ਆਪਣੀ ਕਥਾ ਬਖਾਨੋ ਤਪ ਸਾਧਤ ਜਿਹ ਬਿਧ ਮੋਹਿ ਆਨੋ। ਇਸ ਮਾਨਸ ਜਨਮ ਤੋਂ ਪਹਿਲਾਂ ਗੁਰੂ ਪਿਤਾ ਜੀ ਨੇ ਦੱਸਿਆ ਕਿ ਜਦੋਂ ਮੈਂ ਉਸ ਅਕਾਲ ਪੁਰਖ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਸੀ ਤਾਂ ਉਸ ਨੇ ਕਿਸ ਤਰ੍ਹਾਂ ਮੈਨੂੰ ਇਸ ਮਾਤਲੋਕ ਦੇ ਵਿੱਚ ਲਿਆਂਦਾ। ਮਹਾਰਾਜ ਸਾਹਿਬ ਜੀ ਕਹਿੰਦੇ, ਹੇਮਕੁੰਟ ਪਰਬਤ ਹੈ ਜਹਾਂ, ਪ੍ਰਿਥਵੀ ਦੇ ਤਖਤੇ ਦੇ ਉੱਤੇ ਇੱਕ ਪਹਾੜ ਹੈ ਜਿਸ ਦਾ ਨਾਮ ਹੈ ਹੇਮਕੁੰਟ। ਹੇਮ ਮੈਨੇ ਬਰਫ਼। ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਫਰਮਾਨ ਆਉਂਦਾ ਹੈ, ਹਿਮਕਰ ਰੁੱਤ ਮਨ ਭਾਵਤੀ, ਕਿ ਸਰਦੀ ਦੀ ਰੁੱਤ ਮਨ ਨੂੰ ਚੰਗੀ ਲੱਗਦੀ ਹੈ। ਹੇਮ ਦਾ ਮਤਲਬ ਹੁੰਦਾ ਹੈ ਬਰਫ਼ ਤੇ ਹੇਮਕੁੰਟ ਦਾ ਮਤਲਬ ਹੁੰਦਾ ਹੈ ਬਰਫ਼ ਦਾ ਪਹਾੜ। ਤਿੰਨ ਸੌ ਪੈਂਹਠ ਦਿਨ ਸਾਲ ਦੇ ਵਿੱਚ ਬਰਫ਼ ਦੇ ਨਾਲ ਢਕਿਆ ਰਹਿਣ ਵਾਲਾ ਇਹ ਪਹਾੜ ਹੈ, ਜਿਹਦੇ ਨਾਲ ਸਪਤ ਸਰਿੰਗ ਸੋਭਤ ਹੈ ਤਹਾਂ। ਸੱਤ ਪਹਾੜੀਆਂ, ਸੱਤ ਸਰਿੰਗ ਦਾ ਮਤਲਬ ਹੁੰਦਾ ਹੈ ਸਿੰਗ, ਤਿੱਖੀਆਂ ਨੋਕਾਂ ਵਾਲੀਆਂ ਸੱਤ ਹੋਰ ਪਹਾੜੀਆਂ ਉੱਥੇ ਮੌਜੂਦ ਹੈ, ਯਾਨੀ ਸੱਤ ਚੋਟੀਆਂ ਵਾਲਾ ਪਹਾੜ ਜਿਹਨੂੰ ਹਿਮਾਲਿਆ ਕਹਿੰਦੇ ਨੇ, ਜਿਹਨੂੰ ਸੁਮੇਰ ਪਰਬਤ ਵੀ ਕਿਹਾ ਜਾਂਦਾ ਹੈ। ਸਪਤ ਸ੍ਰਿੰਗ ਉਹਨੂੰ ਕਹਿੰਦੇ ਨੇ ਜਿੱਥੇ ਪਾਂਡਵਾਂ ਦੇ ਰਾਜੇ ਪਾਂਡੂ ਨੇ ਯੋਗ ਦੀ ਕਮਾਈ ਕੀਤੀ। ਕਲਗੀਧਰ ਪਿਤਾ ਜੀ ਕਹਿੰਦੇ ਉਸ ਸਥਾਨ ਤੇ ਮੈਂ ਤਪੱਸਿਆ ਸਾਧੀ। ਕਈ ਪੁਰਾਣੇ ਗ੍ਰੰਥਾਂ ਦੇ ਪੋਥੀਆਂ ਦੇ ਵਿੱਚ ਲਿਖਿਆ ਮਿਲਦਾ ਹੈ, ਇੱਕ ਗੰਗਾ ਹੈ ਜਿਸ ਦਾ ਨਾਮ ਹੈ ਅਲਕਨੰਦਾ ਗੰਗਾ, ਉਹਦੇ ਨਾਲ ਹੀ ਇੱਕ ਹੋਰ ਗੰਗਾ ਹੈ ਜਿਹਦਾ ਨਾਮ ਹੈ ਭੋਟੀ ਅਲਕਨੰਦਾ ਗੰਗਾ। ਜਿੱਥੇ ਇਹ ਦੋਨੋਂ ਨਦੀਆਂ ਮਿਲਦੀਆਂ ਨੇ ਉਸ ਤੋਂ ਸੱਜੇ ਪਾਸੇ ਤਿੰਨ ਕੁ ਮੀਲ ਦੂਰ ਇੱਕ ਤਲਾਬ ਮਿਲਦਾ ਹੈ ਜਿਹਦਾ ਨਾਮ ਪੁਰਾਣੇ ਗ੍ਰੰਥਾਂ ਦੇ ਵਿੱਚ ਲੋਕਪਾਲ ਜਾਂ ਲੋਹਪਾਲ ਕਰਕੇ ਵੀ ਲਿਖਿਆ ਹੈ। ਇਹ ਵੀ ਲਿਖਿਆ ਹੈ ਕਿ ਉਸ ਦਾ ਪਾਣੀ ਬਹੁਤ ਹੀ ਪਵਿੱਤਰ, ਸ਼ੁੱਧ ਤੇ ਸਾਫ਼ ਹੈ।
ਜੇਕਰ ਤਿਣਕਾ ਵੀ ਉਸ ਪਾਣੀ ਦੇ ਵਿੱਚ ਡਿੱਗ ਜਾਂਦਾ ਤਾਂ ਉਸ ਦਾ ਪਤਾ ਨਹੀਂ ਲੱਗਦਾ ਉਹ ਕਿੱਧਰ ਗਿਆ। ਉਹ ਪਾਣੀ ਹਮੇਸ਼ਾ ਸਾਫ਼ ਹੀ ਰਹਿੰਦਾ ਹੈ, ਕੁਦਰਤ ਦਾ ਐਸਾ ਵਰਤਾਰਾ ਹੈ ਉਸ ਦੇ ਵਿੱਚ। ਉਸ ਤਲਾਬ ਤੋਂ ਡੇਢ ਕੁ ਮੀਲ ਦੂਰ ਲਹਿੰਦੇ ਪਾਸੇ ਵੱਲ ਇੱਕ ਕੰਧਰਾ ਹੈ, ਗੁਫਾ ਹੈ ਇੱਕ, ਉਸ ਦੇ ਅੰਦਰ ਇੱਕ ਸਿਲਾ ਹੈ। ਮਹਾਰਾਜ ਜੀ ਕਹਿੰਦੇ, ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਉਸ ਗੁਫਾ ਦੇ ਵਿੱਚ ਬਹਿ ਕੇ ਸਿਲਾ ਦੇ ਉੱਪਰ ਆਸਣ ਲਗਾ ਕੇ ਮੈਂ ਅਧਿਕ ਮਿਹਣੇ ਬਹੁਤ ਵਧੇਰੇ ਤਪੱਸਿਆ ਸਾਧੀ। ਉੱਥੇ ਅੱਜ ਸਥਾਨ ਬਣਿਆ ਹੈ ਸ੍ਰੀ ਹੇਮਕੁੰਟ ਸਾਹਿਬ। ਪਰ ਇਹਨਾਂ ਗੱਲਾਂ ਦੇ ਨਾਲ ਕਈ ਵਿਵਾਦ ਤੇ ਕਈ ਸਾਖੀਆਂ ਜੁੜੀਆਂ ਹੋਈਆਂ ਨੇ। ਵਿਵਾਦ ਕਿਵੇਂ? ਮਹਾਰਾਜ ਸਾਹਿਬ ਜੀ ਨੇ ਜਿਵੇਂ ਕਿਹਾ ਮਹਾਕਾਲ ਕਾਲ ਕਾ ਆਰਾਧੀ, ਤੇ ਕਈ ਜਣ ਇਹ ਕਹਿੰਦੇ ਨੇ ਕਿ ਮਹਾਰਾਜ ਸਾਹਿਬ ਜੀ ਨੇ ਉੱਥੇ ਦੇਵੀ ਦੀ ਪੂਜਾ ਕੀਤੀ, ਕਿਉਂਕਿ ਜਿਹੜਾ ਲਾਸਟ ਦੇ ਵਿੱਚ ਸ਼ਬਦ ਆਉਂਦਾ ਉਹ ਹੈ ਆਰਾਧੀ, ਮਹਾਕਾਲ ਕਾਲ ਕਾ ਆਰਾਧੀ। ਮਹਾਕਾਲ ਦਾ ਭਾਵ ਹੁੰਦਾ ਹੈ ਅਕਾਲ ਪੁਰਖ, ਜੋ ਉਸ ਕਾਲ ਤੋਂ ਵੀ ਉੱਤੇ ਹੈ। ਪਰ ਜੇਕਰ ਮਹਾਰਾਜ ਜੀ ਨੇ ਕਿਸੇ ਦੇਵੀ ਦੀ ਪੂਜਾ ਕੀਤੀ ਹੁੰਦੀ ਤਾਂ ਮਹਾਰਾਜ ਸਾਹਿਬ ਜੀ ਨੇ ਇਹ ਨਹੀਂ ਕਹਿਣਾ ਸੀ ਕਿਸਨ ਬਿਸਨ ਕਬਹੂ ਨਹਿ ਧਿਆਊ। ਜੋ ਸ਼ੰਕਾ ਕਰਦੇ ਨੇ ਉਹ ਕਹਿੰਦੇ ਨੇ ਕਿ ਆਰਾਧੀ ਸ਼ਬਦ ਹੈ ਜਿਹੜਾ ਉਹ ਇਸਤਰੀ ਲਿੰਗ ਹੈ, ਕਿਉਂਕਿ ਇਸ ਦੇ ਵਿੱਚ ਬਿਹਾਰੀ ਲੱਗੀ ਹੋਈ ਹੈ ਸ਼ਬਦ ਦੇ ਐਂਡ ਤੇ ਆਰਾਧੀ। ਪਰ ਜਦੋਂ ਆਪਾਂ ਵੇਖੀਏ, ਜਦੋਂ ਬੰਗਾਲ ਜਾਂ ਬਿਹਾਰ ਵੱਲ ਦੀਆਂ ਬੀਬੀਆਂ ਵਿਆਹ ਕੇ ਇੱਧਰ ਆਉਂਦੀਆਂ ਨੇ ਤਾਂ ਉਹ ਬੋਲੀ ਮਿਕਸਅਪ ਹੋ ਜਾਂਦੀ ਹੈ ਕਿ ਸਾਡਾ ਮੁੰਡਾ ਚੌਲ ਖਾਂਦੀ। ਉਹ ਆਮ ਕਰਕੇ ਹਰੇਕ ਸ਼ਬਦ ਦੇ ਪਿੱਛੇ ਬਿਹਾਰੀ ਲਾਉਂਦੇ ਨੇ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਸ਼ਬਦ ਹੈ ਜੋਗੀ ਲੋਟਾ ਲਿਆ ਛਪਾਈ। ਹੁਣ ਭਾਈ ਇੱਥੇ ਵੀ ਛਪਾਈ ਦੇ ਪਿੱਛੇ ਬਿਹਾਰੀ ਹੈ, ਪਰ ਜਿਹੜਾ ਲੋਟਾ ਹੁੰਦਾ ਹੈ ਉਹ ਛਪਾਈ ਭਾਵ ਲੁਕੋਇਆ ਗਿਆ। ਉਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਲੋਟਾ ਲੁਕਾਈ, ਇਹ ਕੋਈ ਭਾਵ ਨਹੀਂ ਬਣਦਾ। ਲੋਟਾ ਜਿਹੜਾ ਸ਼ਬਦ ਹੈ ਉਹ ਲੁਕਾਇਆ ਹੀ ਸਹੀ ਹੈ। ਪੰਜਾਬੀ ਦੇ ਵੀ ਕਈ ਸ਼ਬਦ ਹਨ ਜਿਨ੍ਹਾਂ ਨੂੰ ਆਪਾਂ ਬਿਹਾਰੀ ਲਾ ਕੇ ਬੋਲਦੇ ਹਾਂ। ਜਿਵੇਂ ਜਿਹੜਾ ਰਾਸਤੇ ਵਿੱਚ ਜਾਂਦਾ ਹੋਵੇ ਉਹਨੂੰ ਆਪਾਂ ਆਮ ਕਰਕੇ ਕਹਿੰਦੇ ਹਾਂ ਰਾਹੀ, ਤੇ ਰਾਹੀ ਕਹਿਣ ਨਾਲ ਉਹ ਇਸਤਰੀ ਨਹੀਂ ਬਣ ਜਾਂਦਾ। ਜੇ ਕੋਈ ਮਾਣ ਕਰਦਾ ਹੋਵੇ ਆਪਾਂ ਉਹਨੂੰ ਕਹਿੰਦੇ ਹਾਂ ਮਾਨੀ, ਅਭਿਮਾਨੀ, ਤੇ ਭਾ ਇਹਦਾ ਭਾਵ ਇਹ ਨਹੀਂ ਕਿ ਉਹ ਨਰ ਤੋਂ ਨਾਰ ਬਣ ਗਿਆ। ਆਪਾਂ ਦਾਨ ਕਰਨ ਵਾਲੇ ਨੂੰ ਕਹਿੰਦੇ ਹਾਂ ਦਾਨੀ, ਤੇ ਪਰ ਕੋਈ ਦਾਨ ਕਰਕੇ ਇਸਤਰੀ ਨਹੀਂ ਬਣ ਜਾਂਦਾ। ਸੋ ਇਹਦਾ ਭਾਵ ਇਹ ਨਹੀਂ ਹੈ ਕਿ ਉਹ ਇਸਤਰੀ ਲਿੰਗ ਹੈ। ਜਿਹੜਾ ਆਰਾਧੀ ਸ਼ਬਦ ਹੈ ਉਹ ਪੁਰਖ ਲਿੰਗ ਹੀ ਹੈ। ਮਹਾਰਾਜ ਸਾਹਿਬ ਜੀ ਨੇ ਅੱਗੋਂ ਲਿਖਿਆ ਦੁਐ ਤੇ ਏਕ ਰੂਪ ਹੋਏ ਗਇਓ। ਮਹਾਰਾਜ ਸਾਹਿਬ ਜੀ ਕਹਿੰਦੇ ਉੱਥੇ ਵਧੇਰੇ ਤਪ ਕੀਤਾ ਜਿਹਦੇ ਨਾਲ ਮੈਂ ਤੇ ਅਕਾਲ ਪੁਰਖ ਇੱਕ ਹੋ ਗਏ। ਤੇ ਇੱਥੇ ਸ਼ਬਦ ਆਇਆ ਹੈ ਦੁਐ ਤੇ ਏਕ ਰੂਪ ਹੋਏ ਗਇਓ। ਤੇ ਜੇ ਮਹਾਰਾਜ ਜੀ ਨੇ ਆਰਾਧੀ ਸ਼ਬਦ ਕਿਸੇ ਦੇਵੀ ਲਈ, ਕਿਸੇ ਇਸਤਰੀ ਲਈ ਵਰਤਿਆ ਹੁੰਦਾ ਤਾਂ ਇੱਥੇ ਸ਼ਬਦ ਦੁਐ ਦੀ ਜਗ੍ਹਾ ਤ੍ਰੈ ਆਉਣਾ ਸੀ।
ਕਿਉਂਕਿ ਦੁਐ ਦਾ ਭਾਵ ਹੁੰਦਾ ਹੈ ਦੋ ਤੇ ਤ੍ਰੈ ਦਾ ਭਾਵ ਹੁੰਦਾ ਹੈ ਤਿੰਨ, ਕਿ ਕਿਸੇ ਤੀਜੀ ਦੇਵੀ ਦੀ ਆਰਾਧਨਾ ਕੀਤੀ ਜਿਹਨੇ ਉਸ ਅਕਾਲ ਪੁਰਖ ਦੇ ਨਾਲ ਮਿਲਾਇਆ। ਸੋ ਇੱਥੇ ਸ਼ਬਦ ਆਇਆ ਦੁਐ। ਹੁਣ ਗੱਲ ਕਰਦੇ ਹਾਂ ਸ੍ਰੀ ਹੇਮਕੁੰਟ ਸਾਹਿਬ ਜੀ ਦਾ ਅਸਥਾਨ ਲੱਭਿਆ ਕਿਵੇਂ ਗਿਆ। ਸ਼ੁਰੂਆਤ ਹੁੰਦੀ ਹੈ ਅਠਾਰਾਂ ਸੌ ਚੁਰਾਸੀ ਦੇ ਵਿੱਚ, ਜਦੋਂ ਨਿਰਮਲੇ ਸੰਤ ਤਾਰਾ ਸਿੰਘ ਨਿਰੋਤਮ, ਉਹਨਾਂ ਦੀ ਡਿਊਟੀ ਲੱਗੀ ਮਿਸਲਾਂ ਦੁਆਰਾ ਇਹ ਅਸਥਾਨ ਲੱਭਣ ਦੀ। ਉਹ ਇਸ ਦੀ ਭਾਲ ਵਿੱਚ ਜੋਸ਼ੀ ਮੱਠ ਤੋਂ ਹੁੰਦੇ ਹੋਏ ਲੋਕਪਾਲ ਸਰੋਵਰ ਦੇ ਨੇੜੇ ਪੁੱਜੇ। ਉੱਥੇ ਸੱਤ ਪਹਾੜੀਆਂ ਦੇਖ ਕੇ ਉਹਨਾਂ ਨੂੰ ਯਾਦ ਆਇਆ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਕਿ ਮਹਾਰਾਜ ਸਾਹਿਬ ਜੀ ਨੇ ਫਰਮਾਇਆ ਸੀ ਕਿ ਮੈਂ ਉਸ ਸਥਾਨ ਦੇ ਉੱਤੇ ਤਪੱਸਿਆ ਕੀਤੀ। ਉਹਨਾਂ ਨੇ ਫਿਰ ਇਤਿਹਾਸ ਦੀ ਪੋਥੀ ਲਿਖੀ, ਉਹਦੇ ਵਿੱਚ ਇਹ ਦੱਸਿਆ, ਪਰ ਲੋਕਾਂ ਨੇ ਬਹੁਤਾ ਧਿਆਨ ਨਹੀਂ ਦਿੱਤਾ ਉਦੋਂ। ਉਸ ਤੋਂ ਬਾਅਦ ਭਾਈ ਵੀਰ ਸਿੰਘ ਜੀ ਨੇ ਸ੍ਰੀ ਕਲਗੀਧਰ ਚਮਤਕਾਰ ਜਿਹੜਾ ਗ੍ਰੰਥ ਹੈ ਉਹ ਵਰਣਨ ਕੀਤਾ, ਉਹ ਲਿਖਿਆ ਤੇ ਉਹਦੇ ਵਿੱਚ ਵੀ ਉਹਨਾਂ ਨੇ ਆਪਣਾ ਪੂਰਾ ਵਿਸ਼ਵਾਸ ਤੇ ਆਪਣੀ ਪੂਰੀ ਸ਼ਰਧਾ ਦਿਖਾਉਂਦੇ ਹੋਏ ਇਸ ਗੱਲ ਵਿੱਚ ਹਾਮੀ ਭਰੀ ਕਿ ਉੱਥੇ ਹੀ ਮਹਾਰਾਜ ਸਾਹਿਬ ਜੀ ਦਾ ਤਪ ਸਥਾਨ ਹੈ। ਤੇ ਉਸ ਤੋਂ ਬਾਅਦ ਉੱਨੀ ਸੌ ਬੱਤੀ ਦੇ ਵਿੱਚ ਜਦੋਂ ਸਰਦਾਰ ਸੋਹਣ ਸਿੰਘ, ਜੋ ਇੱਕ ਮਿਲਟਰੀ ਅਫਸਰ ਰਿਟਾਇਰ ਸਨ, ਉਹਨਾਂ ਨੇ ਭਾਈ ਵੀਰ ਸਿੰਘ ਜੀ ਦਾ ਗ੍ਰੰਥ ਪੜ੍ਹ ਕੇ ਤੇ ਹੇਮਕੁੰਟ ਸਾਹਿਬ ਜੀ ਵੱਲ ਤੁਰ ਪਏ ਤੇ ਅਸਥਾਨ ਨੂੰ ਲੱਭਣ ਦੀ ਤਿਆਰੀ ਕਰ ਲਈ। ਪਰ ਉੱਨੀ ਸੌ ਬੱਤੀ ਦੇ ਵਿੱਚ ਜਦੋਂ ਪਹਿਲੀ ਵਾਰ ਉਹ ਗਏ ਤਾਂ ਉਹ ਕਾਮਯਾਬ ਨਹੀਂ ਹੋਏ, ਕਿਉਂਕਿ ਉੱਥੇ ਠੰਡ ਬਹੁਤ ਸੀ ਤੇ ਉਹਨਾਂ ਨੂੰ ਸਾਥ ਵੀ ਨਹੀਂ ਮਿਲਿਆ ਸੀ ਉਸ ਟਾਈਮ। ਉਹ ਉੱਨੀ ਸੌ ਚੌਂਤੀ ਦੇ ਵਿੱਚ ਦੁਬਾਰਾ ਗਏ ਤੇ ਇਸ ਵਾਰ ਉਹ ਸਫਲ ਰਹੇ। ਉੱਥੋਂ ਆ ਕੇ ਫਿਰ ਉਹਨਾਂ ਨੇ ਭਾਈ ਵੀਰ ਸਿੰਘ ਜੀ ਦੇ ਨਾਲ ਗੱਲ ਕੀਤੀ। ਉਹਨਾਂ ਦੇ ਪਾਸੋਂ ਸੌ ਰੁਪਈਆ ਲੈ ਕੇ ਉਹ ਭਾਈ ਮੋਦਨ ਸਿੰਘ, ਜੋ ਉਹ ਵੀ ਇੱਕ ਮਿਲਟਰੀ ਅਫਸਰ ਰਿਟਾਇਰ ਹੋਏ ਸਨ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨੇ ਤਿਆਰੀ ਕਰ ਲਈ। ਉਹ ਤੁਰ ਪਏ ਹੇਮਕੁੰਟ ਸਾਹਿਬ ਵੱਲ। ਉੱਥੋਂ ਦਾ ਉਹਨਾਂ ਨੇ ਇੱਕ ਲੋਕਲ ਮਿਸਤਰੀ ਲਿਆ ਤੇ ਉੱਥੋਂ ਦੇ ਲੋਕਲ ਲੋਕ ਸਨ ਜਿਹੜੇ, ਉਹਨਾਂ ਦੇ ਸਾਥ ਦੇ ਨਾਲ ਉਹਨਾਂ ਨੇ ਭਾਈ ਵੀਰ ਸਿੰਘ ਜੀ ਦੇ ਕਹਿਣ ਤੇ ਦਸ ਬਾਏ ਦਸ ਗੱਜ ਦਾ ਕਮਰਾ ਸੀ ਜਿਹੜਾ ਜਿਹੜਾ ਅਸਥਾਨ ਸੀ ਉਹ ਤਿਆਰ ਕਰਵਾਇਆ। ਫੇਰ ਭਾਈ ਸੋਹਣ ਸਿੰਘ ਜੀ ਦੇ ਬਿਮਾਰ ਹੋਣ ਤੋਂ ਬਾਅਦ ਭਾਈ ਮੋਦਨ ਸਿੰਘ ਜੀ ਨੇ ਇੱਕੀ ਸਾਲ ਉੱਥੇ ਇਕੱਲਿਆਂ ਰਹਿ ਕੇ ਉਸ ਅਸਥਾਨ ਦੀ ਸੇਵਾ ਕੀਤੀ, ਕਿਉਂਕਿ ਉੱਨੀ ਸੌ ਸੈਂਤੀ ਵਿੱਚ ਸਤੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਉੱਥੇ ਹੋ ਚੁੱਕਿਆ ਸੀ। ਭਾਈ ਮੋਦਨ ਜੀ ਨੇ ਇੱਕੀ ਸਾਲ ਉੱਥੇ ਇਕੱਲਿਆਂ ਰਹਿ ਕੇ ਆਪਣੇ ਪਰਿਵਾਰ ਤੋਂ ਦੂਰ ਇੰਨੀ ਠੰਡ ਦੇ ਵਿੱਚ ਬਤੀਤ ਕੀਤੇ, ਮਹਾਰਾਜ ਜੀ ਦੀ ਸੇਵਾ ਕੀਤੀ। ਉੱਥੇ ਭਾਈ ਬਹੁਤ ਠੰਡ ਹੁੰਦੀ ਹੈ, ਸਾਰਾ ਸਾਲ ਠੰਡ ਰਹਿੰਦੀ ਹੈ, ਸਿਰਫ ਦੋ ਮਹੀਨੇ ਹੁੰਦੇ ਹੈ ਜਦੋਂ ਥੋੜ੍ਹੀ ਬਹੁਤ ਉੱਥੇ ਆਸਾ ਪਾਸਾ ਦਿਖਣ ਲੱਗਦਾ, ਬਾਕੀ ਸਾਰਾ ਸਮਾਂ ਠੰਡ ਰਹਿੰਦੀ ਹੈ। ਪਰ ਉਹਨਾਂ ਨੇ ਇੱਕੀ ਸਾਲ ਲਗਾਤਾਰ ਉੱਥੇ ਬਿਤਾਏ। ਤੇ ਉੱਥੇ ਜਦੋਂ ਆਪਾਂ ਜਦੋਂ ਸੰਗਤ ਜਾਂਦੀ ਹੈ, ਜਿਹੜੀ ਸੰਗਤ ਗਈ ਹੋਵੇਗੀ ਉਹਨਾਂ ਨੇ ਦਰਸ਼ਨ ਕੀਤੇ ਹੋਣੇ ਹੈ, ਗੋਬਿੰਦ ਧਾਮ ਦੇ ਕੋਲ ਉੱਥੇ ਇੱਕ ਰੁੱਖ ਹੈ ਜਿਹਦਾ ਜਿਹੜਾ ਤਣਾ ਹੈ ਉਹ ਬਿਲਕੁਲ ਖਾਲੀ ਹੈ।
ਤੇ ਉਹ ਤਣੇ ਦੇ ਵਿੱਚ ਬਹਿ ਕੇ ਉਹ ਰਾਤ ਨੂੰ ਸੌਂਇਆ ਕਰਦੇ ਸੀ, ਆਪਣੀ ਰਾਤ ਬਤੀਤ ਕਰਿਆ ਕਰਦੇ ਸੀ। ਇੱਕੀ ਸਾਲ ਉਹਨਾਂ ਨੇ ਜਿਹੜੀਆਂ ਰਾਤਾਂ ਬਤੀਤ ਕੀਤੀਆਂ, ਉਹ ਸਾਰੀਆਂ ਉਸ ਤਣੇ ਦੇ ਵਿੱਚ ਬਹਿ ਕੇ ਕੀਤੀਆਂ। ਇੰਨੀ ਰਾਤ ਦੇ ਵਿੱਚ ਆਸੇ-ਪਾਸੇ ਜੰਗਲ, ਇੰਨੀ ਬਰਫ਼, ਹਵਾ ਦੇ ਤੂਫਾਨ ਤੇ ਸਿਰਫ ਪਾਣੀ ਦੀਆਂ ਆਵਾਜ਼ਾਂ ਤੇ ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ, ਇਹੋ ਜਿਹੇ ਮਾਹੌਲ ਦੇ ਵਿੱਚ ਰਹਿ ਕੇ ਉਹਨਾਂ ਨੇ ਮਹਾਰਾਜ ਸਾਹਿਬ ਜੀ ਦੀ ਸੇਵਾ ਕੀਤੀ। ਉੱਨੀ ਸੌ ਚੁਤਾਲੀ ਪੰਤਾਲੀ ਦੇ ਵਿੱਚ ਪਹਿਲੀ ਵਾਰ ਜੋਸ਼ੀ ਮਠ ਤੋਂ ਲੈ ਕੇ ਸ੍ਰੀ ਹੇਮਕੁੰਟ ਸਾਹਿਬ ਜਾਣ ਦਾ ਰਸਤਾ ਹੀ ਜਿਹੜਾ ਉਹ ਤਿਆਰ ਹੋਇਆ ਅਤੇ ਰਸਤੇ ਦੇ ਵਿੱਚ ਗੋਬਿੰਦ ਘਾਟ ਹੈ ਉਹ ਬਣਾਇਆ ਗਿਆ। ਉੱਨੀ ਸੌ ਬਵੰਜਾ ਦੇ ਵਿੱਚ ਪਹਿਲੀ ਵਾਰ ਕੋਈ ਜਥਾ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਗਿਆ ਸੀ। ਸੋ ਇਹ ਸੀ ਸਾਡੀ ਜਾਣਕਾਰੀ ਸ੍ਰੀ ਹੇਮਕੁੰਟ ਸਾਹਿਬ ਜੀ ਗੁਰਦੁਆਰਾ ਬਾਰੇ ਅਸੀਂ ਜਿਹੜੀ ਇਕੱਤਰ ਕੀਤੀ ਸੀ। ਜੇਕਰ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਜਾਣਕਾਰੀ ਨੂੰ ਅੱਗੇ ਸ਼ੇਅਰ ਕਰੋ। ਵੀਡੀਓ ਬਣਾਉਣ ਤੇ ਬਹੁਤ ਮਿਹਨਤ ਲੱਗਦੀ ਹੈ, ਸੋ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।